ਸਤੂ ਰਹਿਮ ਕਰੋ ਮੈਂ ਕੀਤਾ ਨਾ ਜਾਤਾ ਹਰਾਮਪੁਰ ਹੋਂ ਕਾਮੂ ਦੇ ਸਾਢਿ ਸਚੋਰਾ ਗੁਣੇਂਗਾਰ ਲੂਣ ਹਰਾਮੀ ਪਾ ਨਾ ਨਾ ਪਾਰ ਗ੍ਰਾਮੀ ਜੇਤਾ ਅਸਮਨ ਸਾਗਰ ਸਨੀਰ ਭਰਿਆ ਤੇਤੇ ਓਗਣ ਹਮਾਰੇ ਦਇਆ ਕਰੋ ਕੁਛ ਮਿਹਰੋ ਪਾਵੋ ਡੁੱਬਦੇ ਪੱਥਰਦਾਰੇ ਕੂ ਭਰੇ ਥਾ ਦਾਦਰਾ ਕਿਸ ਦਿਸ ਵਿਦੇਸ ਨਾ ਬੋਝ ਐਸੇ ਮੇਰਾ ਮਨ ਵਿਖਿਆ ਅਭ ਮੋਹ ਆਕਸਾਰਾ ਪਾਰਨਾ ਸੂਝ ਏ ਵਾਹਿਗੁਰੂ ਗੁਰੂ ਨਾਨਕ ਸਾਹਿਬ ਬਖਸ਼ ਲੋ ਨਿਤ ਦਾ ਮੰਗਤਾਲ ਦੇ ਦਰ ਅੱਗੇ ਖੜਾ ਮੰਗਤੇ ਝੋਲੀ ਨਾਮ ਦੀ ਖੈਰ ਬੋ ਮੰਗਤਾ ਖਾਲੀ ਨਾ ਜਾਏ ਸੋ ਅਲਾਮੇ ਦਿਨੇ ਕੇ ਰਾਤੀ ਮਿਲਸ ਹੰਸ ਸਤਸ ਲਹਣ ਛੱਡ ਕੇ ਰੰਗੀ ਲੱਗਾ ਹੰਸ ਔਕੀ ਘੜੀ ਨਾ ਦੇਖਣ ਦੇ ਆਪਣਾ ਬਿਰਸ ਮਾਲੇ ਕੋਟੋਗਣ ਭਰੇ ਵੀ ਤੇਰੇ ਕੋਟੋਗਣ ਭਰੇ ਵੀ ਤੇਰੇ ਸੱਚੇ ਪਾਤਸ਼ਾਹ ਸਾਡੇ ਕਰਮਾਂ ਦੇ ਹਿਸਾਬ ਨਾਲ ਤੱਕੋ ਸਾਡੇ ਤੇ ਮਿਹਰ ਭਰੀ ਦ੍ਰਿਸ਼ਟੀ ਤੱਕੋ ਜਿਸ ਤਰ੍ਹਾਂ ਸੱਜਣ ਠੱਗ ਦਾ ਕੋਡੇ ਰਕਸ਼ ਦਾ ਭੂਮੇ ਡਾਕੂ ਦਪਾਲਪੁਰ ਦੇ ਕੋੜੀ ਦਾ ਕੋਈ ਗੋਣਾ ਉਗਰਣੀ ਚਿਤਾਰਿਆ ਅਸੀਂ ਵੀ ਉਸੇ ਹੀ ਪਾਰਟੀ ਦੇ ਆਦਮੀ ਹਸਤੋਂ ਵਿੱਚ ਵਧੇਗ ਪਾਪੀਆਂ ਸੱਤ ਤਰ੍ਹਾਂ ਕਰਕੇ ਬਖਸ਼ ਲੋ ਸੁੱਤ ਅਪਰਾਧ ਕਰਤਾ ਜਿਤੇ ਜੰਨੀ ਚੀਤਨਾ ਰਾਕਸ਼ ਦਿੱਤੇ